ਸੰਗਤ ਜੀ, ਅੱਜ ਇੱਕ ਐਸੇ ਸਥਾਨ ਦੇ ਦਰਸ਼ਨ ਤੁਹਾਨੂੰ ਕਰਾ ਰਹੇ ਹਾਂ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੜ੍ਹ ਕੇ ਇੱਕ ਬਾਦਸ਼ਾਹ ਵੱਲੋਂ ਦਿੱਤਾ ਹੋਇਆ ਹੀਰਾ ਨਦੀ 'ਚ ਸੁੱਟਿਆ ਸੀ। ਕੌਣ ਸੀ ਉਹ ਬਾਦਸ਼ਾਹ, ਕਿਉਂ ਉਹਨੇ ਮਹਾਰਾਜ ਜੀ ਨੂੰ ਹੀਰਾ ਦਿੱਤਾ ਤੇ ਸੱਚੇ ਪਾਤਸ਼ਾਹ ਜੀ ਨੇ ਕਿਉਂ ਨਦੀ ਦੇ ਵਿੱਚ ਉਹ ਹੀਰਾ ਸੁੱਟਿਆ, ਨਦੀ ਦਾ ਨਾਂ ਕੀ ਸੀ, ਸਾਰਾ ਕੁਝ ਜਾਣਾਂਗੇ ਇਸ ਵੀਡੀਓ ਦੇ ਵਿੱਚ। ਤੇ ਬਣੇ ਰਹੋ ਇਸ ਵੀਡੀਓ ਨੂੰ, ਛੋਟੀ ਜਿਹੀ ਵੀਡੀਓ ਹੈ, ਪੇਜ ਨੂੰ ਫੋਲੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਆਓ ਜਾਣਦੇ ਹਾਂ ਇੱਥੋਂ ਦਾ ਇਤਿਹਾਸ। ਤੁਸੀਂ ਸਾਹਮਣੇ ਦੇਖ ਰਹੇ ਹੋ ਗੁਰਦੁਆਰਾ ਹੀਰਾ ਘਾਟ ਸਾਹਿਬ। ਬਹੁਤ ਸਾਰੀ ਸੰਗਤ ਨੂੰ ਪਤਾ ਲੱਗ ਗਿਆ ਹੋਵੇਗਾ ਕਿ ਕਿਸ ਗੁਰਦੁਆਰਾ ਸਾਹਿਬ ਦੀ ਗੱਲ ਹੋ ਰਹੀ ਹੈ। ਦੱਸ ਦਈਏ ਤੁਹਾਨੂੰ ਕਿ ਹਜੂਰ ਸਾਹਿਬ ਦੀ ਧਰਤੀ ਤੇ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਤੇ ਕਲਗੀਧਰ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ। ਜਦੋਂ ਮਹਾਰਾਜ ਜੀ ਪੰਜਾਬ ਦੀ ਧਰਤੀ ਤੋਂ ਦੱਖਣ ਦੇਸ਼ ਦੇ ਵਿੱਚ ਆਏ ਤਾਂ ਜਗ੍ਹਾ ਜਗ੍ਹਾ ਮਹਾਰਾਜ ਜੀ ਨੇ ਚਰਨ ਪਾਏ। ਇਸ ਜਗ੍ਹਾ ਤੇ ਵੀ ਮਹਾਰਾਜ ਜੀ ਨੇ ਚਰਨ ਪਾਏ। ਜਦੋਂ ਪਤਾ ਲੱਗਾ ਔਰੰਗਜ਼ੇਬ ਦੇ ਛੋਟੇ ਪੁੱਤਰ ਬਾ ਬਹਾਦਰ ਸ਼ਾਹ ਨੂੰ ਕਿ ਮਹਾਰਾਜ ਇੱਥੇ ਆਏ ਨੇ, ਤਾਂ ਦਰਸ਼ਨਾਂ ਵਾਸਤੇ ਆਇਆ। ਪਤਾ ਲੱਗਾ ਕਿ ਇਸ ਜਗ੍ਹਾ ਦੇ ਉੱਤੇ ਮਹਾਰਾਜ ਜੀ ਪਹੁੰਚੇ ਹੋਏ ਹਨ। ਬੜਾ ਕੀਮਤੀ ਹੀਰਾ ਲੈ ਕੇ ਬਹਾਦਰ ਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਆਇਆ ਤੇ ਉਹ ਹੀਰਾ ਬੜੇ ਸਤਿਕਾਰ ਪਿਆਰ ਦੇ ਨਾਲ ਬਾਦਸ਼ਾਹ ਨੇ ਬਹਾਦਰ ਸ਼ਾਹ ਨੇ ਗੁਰੂ ਕਲਗੀਧਰ ਮਹਾਰਾਜ ਜੀ ਨੂੰ ਭੇਟ ਕੀਤਾ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹ ਆਪਣੇ ਹਸਤ ਕਮਲਾਂ ਦੇ ਵਿੱਚ ਹੀਰਾ ਲਿਆ, ਹੀਰਾ ਬੜਾ ਸੋਹਣਾ ਸੀ, ਕੀਮਤਾ ਸੀ, ਕੀਮਤੀ ਸੀ ਤੇ ਚਮਕਦਾਰ ਵੀ ਸੀ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੇਖਦਿਆਂ ਦੇਖਦਿਆਂ ਉਹ ਹੀਰਾ ਜਿਹੜਾ ਨਾਲ ਵਗਦੀ ਹੋਈ ਗੋਦਾਵਰੀ ਨਦੀ ਨਦੀ ਦੇ ਵਿੱਚ ਸੁੱਟ ਦਿੱਤਾ। ਜਦੋਂ ਮਹਾਰਾਜ ਜੀ ਨੇ ਨਦੀ ਦੇ ਪਾਣੀ ਵਿੱਚੋਂ ਸੁੱਟਿਆ ਤੇ ਬਹਾਦਰ ਸ਼ਾਹ ਬੜਾ ਹੈਰਾਨ ਹੋ ਗਿਆ ਕਿ ਮੈਂ ਤਾਂ ਬੜੇ ਪ੍ਰੇਮ ਦੇ ਵਿੱਚ ਮਹਾਰਾਜ ਜੀ ਨੂੰ ਹੀਰਾ ਭੇਟ ਕੀਤਾ, ਪਰ ਸੱਚੇ ਪਾਤਸ਼ਾਹ ਜੀ ਨੇ ਇਹ ਹੀਰਾ ਨਦੀ ਸੁੱਟ ਦਿੱਤਾ। ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹੀਰੇ ਦੀ ਪਛਾਣ ਨਹੀਂ, ਇਹਦੀ ਕੀਮਤ ਦਾ ਨਹੀਂ ਪਤਾ? ਬਹੁਤ ਤਰ੍ਹਾਂ ਦੇ ਸਵਾਲ ਜਿਹੜੇ ਬਾਦਸ਼ਾਹ ਦੇ, ਬਹਾਦਰ ਸ਼ਾਹ ਦੇ ਜ਼ਿਹਨ ਦੇ ਵਿੱਚ, ਮਨ ਦੇ ਵਿੱਚ ਘੁੰਮਣ ਲੱਗੇ। ਜਦੋਂ ਇਸ ਤਰ੍ਹਾਂ ਦੁਬਿਧਾ ਵਿੱਚ ਪਿਆ ਹੋਇਆ ਬਹਾਦਰ ਸ਼ਾਹ ਗੁਰੂ ਕਲਗੀਧਰ ਮਹਾਰਾਜ ਨੇ ਵੇਖਿਆ ਤੇ ਜਾਣੀ ਜਾਣ ਸਤਿਗੁਰੂ ਮਹਾਰਾਜ ਪੁੱਛਦੇ ਨੇ, ਕਹਿੰਦੇ ਬਹਾਦਰ ਸ਼ਾਹ ਕੀ ਗੱਲ, ਤੂੰ ਬੜਾ ਹੈਰਾਨ ਪਰੇਸ਼ਾਨ ਹੈ, ਗੱਲ ਕੀ ਹੈ? ਤਾਂ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀਓ, ਮੈਂ ਤਾਂ ਹੈਰਾਨ ਹਾਂ, ਮੈਂ ਤੁਹਾਨੂੰ ਬੜਾ ਕੀਮਤੀ ਹੀਰਾ ਭੇਟ ਕੀਤਾ, ਇਹ ਮੇਰੇ ਖਜ਼ਾਨੇ ਦਾ ਸਭ ਤੋਂ ਕੀਮਤੀ ਹੀਰਾ ਹੈ ਤੇ ਮੈਂ ਤੁਹਾਨੂੰ ਭੇਟ ਕੀਤਾ ਤੇ ਤੁਸੀਂ ਉਹ ਪਾਣੀ 'ਚ ਸੁੱਟ ਦਿੱਤਾ। ਸੱਚੇ ਪਾਤਸ਼ਾਹ ਜੀਓ, ਇਹ ਕਿਉਂ ਕੀਤਾ ਹੈ, ਇੰਨਾ ਮਹਿੰਗਾ ਕੀਮਤੀ ਹੀਰਾ ਤੁਸੀਂ ਕਿਉਂ ਸੁੱਟਿਆ? ਕਲਗੀਧਰ ਸਤਿਗੁਰੂ ਮਹਾਰਾਜ ਆਖਣ ਲੱਗੇ ਵੀ ਸਾਡੀ ਮਰਜ਼ੀ, ਤੂੰ ਸਾਨੂੰ ਭੇਟ ਕੇ ਦੇ ਦਿੱਤਾ। ਜਦੋਂ ਸਾਨੂੰ ਤੂੰ ਭੇਟ ਕਰ ਦਿੱਤਾ, ਅਸੀਂ ਉਹਨੂੰ ਨਦੀ 'ਚ ਸੁੱਟੀਏ, ਰੱਖੀਏ ਕੋਲ, ਜੋ ਮਰਜ਼ੀ ਕਰੀਏ, ਸਾਡੀ ਮਰਜ਼ੀ ਹੈ। ਪਰ ਕਹਿੰਦਾ ਮਹਾਰਾਜ ਇਹ ਕਿਉਂ ਭੇਟ ਕੀਤਾ, ਕਿਉਂ ਨਦੀ ਦੇ ਵਿੱਚ ਭੇਟ ਕੀਤਾ, ਕਿਉਂ ਇਹਨੂੰ ਸੁੱਟਿਆ ਹੈ? ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਖਣ ਲੱਗੇ, ਅੱਛਾ। ਤਾਂ ਸਤਿਗੁਰੂ ਕਹਿੰਦੇ ਇਉਂ ਕਰ ਨਦੀ ਦੇ ਵੱਲ ਨਿਗਾਹ ਮਾਰ। ਆ ਉਹੀ ਨਦੀ ਹੈ ਸਾਧ ਸੰਗਤ ਜੀ, ਗੋਦਾਵਰੀ, ਜਿੱਥੇ ਮਹਾਰਾਜ ਜੀ ਨੇ ਹੀਰਾ ਸੁੱਟਿਆ ਸੀ। ਇਹ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਵਗ ਰਹੀ ਹੈ। ਬਹੁਤ ਸਾਰੇ ਸਥਾਨਾਂ ਦੇ ਨਾਲ ਨਾਲ ਇਹ ਨਦੀ ਵਗਦੀ ਹੈ। ਸੋ ਜਦੋਂ ਨਿਗਾਹ ਮਾਰਦਾ ਹੈ ਬਹਾਦਰ ਸ਼ਾਹ, ਕੀ ਵੇਖਦਾ ਹੈ ਕਿ ਨਦੀ ਵਿੱਚ ਇੱਕ ਹੀਰਾ ਨਹੀਂ, ਅਣਗਿਣਤ ਹੀਰੇ ਜਿਹੜੇ ਨੇ ਉਹ ਰੁੜੇ ਜਾ ਰਹੇ ਨੇ। ਇਹ ਵੇਖ ਕੇ ਹੰਕਾਰ ਦੂਰ ਹੋ ਗਿਆ, ਪਾਣੀ ਪਾਣੀ ਹੋ ਗਿਆ। ਸਤਿਗੁਰੂ ਜੀ ਨੇ ਸਮਝਾਇਆ, ਗੁਰੂ ਪੀਰ ਨੂੰ ਕੋਈ ਭੇਟਾ ਦੇ ਦਿਓ ਤਾਂ ਉਹ ਆਪਣੀ ਨਹੀਂ ਜਣਾਈ ਦੀ, ਉਹ ਜੋ ਮਰਜ਼ੀ ਉਸ ਭੇਟਾ ਦੇ ਨਾਲ ਕਰੇ। ਸੋ ਮਹਾਰਾਜ ਜੀ ਦੇ ਚਰਨਾਂ 'ਚ ਨਮਸਕਾਰ ਕੀਤੀ ਔਰ ਸਤਿਗੁਰੂ ਮਹਾਰਾਜ ਜੀ ਦੀਆਂ ਖੁਸ਼ੀਆਂ ਬਹਾਦਰ ਸ਼ਾਹ ਨੇ ਜਿਹੜੀਆਂ ਨੇ ਉਹ ਪ੍ਰਾਪਤ ਕੀਤੀਆਂ। ਇਹ ਗੁਰਦੁਆਰਾ ਹੀਰਾ ਘਾਟ ਸਾਹਿਬ ਜੀ ਦੇ ਆਪ ਜੀ ਨੂੰ ਦਰਸ਼ਨ ਕਰਵਾਏ ਨੇ। ਜਿਨ੍ਹਾਂ ਨੇ ਕੀਤੇ ਨੇ, ਕਮੈਂਟ ਦੇ ਵਿੱਚ ਜ਼ਰੂਰ ਲਿਖਿਓ, ਵਾਹਿਗੁਰੂ ਲਿਖ ਕੇ ਹਾਜ਼ਰੀ ਲਵਾਇਓ ਜੀ। ਇਸ ਤਰ੍ਹਾਂ ਦੀਆਂ ਗੁਰਦੁਆਰਾ ਸਾਹਿਬ ਦੀਆਂ ਜੋ ਵੀਡੀਓ ਹਨ ਇਸ ਪੇਜ ਤੇ ਪੈਂਦੀਆਂ ਰਹਿੰਦੀਆਂ ਹਨ। ਤੁਸੀਂ ਇਸ ਪੇਜ ਨੂੰ ਫੋਲੋ ਕਰਕੇ ਇਹਨਾਂ ਵੀਡੀਓ ਦਾ ਆਨੰਦ ਮਾਣ ਸਕਦੇ ਹੋ, ਇਤਿਹਾਸ ਦੀ ਜਾਣਕਾਰੀ ਲੈ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।